2018 ਦੀ ਗੱਡੀ ਹੋਵੇ, 2024 'ਚ ਚਾੜ੍ਹ ਸਕਦੇ ਹਾਂ? ਤੇ ਆਪਾਂ ਕਿਉਂ ਫਿਰ ਚਾੜ੍ਹਨੇ ਆ?
ਨਹੀਂ, ਆਪਣਾ ਰੀਅਸਾਈਨਮੈਂਟਾਂ ਕਰਦੇ ਹਾਂ ਜੀ ਉੱਥੋਂ।
ਕਿੱਦਾਂ? ਜਦੋਂ ਸੁਪਰੀਮ ਕੋਰਟ ਦੇ ਆਰਡਰ ਹੈਗੇ ਨੇ ਕਿ BS4 ਦੀਆਂ ਗੱਡੀਆਂ ਬੰਦ ਹੋ ਗਈਆਂ, ਆਪਾਂ ਹੁਣ BS4 ਦੀ ਗੱਡੀ ਨਹੀਂ ਚਾੜਨੀ।
ਰੀਅਸਾਈਨਮੈਂਟਾਂ ਨਹੀਂ ਚਾੜਦੇ।
ਨਹੀਂ ਚਾੜਦੇ?
ਆਪਾਂ ਆਪਾਂ ਤੇ NOC ਗੱਲ ਕਰਦੇ ਪਏ ਹਾਂ, NOC ਦਾ।
ਦਿਓ ਯਾਰ ਕਾਗਜ਼ ਕਿਹਦੇ ਕੋਲ। ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ। ਆਹ 2020 ਦੀ ਗੱਡੀ 2024 'ਚ ਕਿੱਦਾਂ ਚੜ੍ਹ ਗਈ? ਆਹ 2018 ਦੀ ਗੱਡੀ 2024 'ਚ ਕਿੱਦਾਂ ਚੜ੍ਹ ਗਈ? ਆ ਵੀ 2018 ਦੀ ਗੱਡੀ 2024 'ਚ ਚਾੜੀ ਹੋਈ ਹੈ।
ਨਹੀਂ, ਆਪਾਂ ਗੱਡੀਆਂ ਦੀ NOC ਵਗੈਰਾ ਲੈ ਗਏ, ਸਾਰੀਆਂ NOC ਵਗੈਰਾ ਲੈ ਗਏ।
2017 ਦੀ ਗੱਡੀ ਭਾਜੀ। ਭਾਜੀ, ਸੁਪਰੀਮ ਕੋਰਟ ਦੇ ਆਰਡਰ ਨੇ ਕਿ BS4 ਗੱਡੀਆਂ ਨੂੰ ਤੁਸੀਂ ਨਹੀਂ ਚਾੜਨਾ ਤੇ ਤੁਸੀਂ 2024 'ਚ ਚਾੜਨ ਦੇ ਹੋ।
ਹਾਂਜੀ, ਨਹੀਂ ਚਾੜ ਸਕਦੇ।
ਆਹ ਲਓ, 2017 ਦੀ ਗੱਡੀ ਤੁਸੀਂ ਚਾੜੀ ਹੋਈ ਆ।
ਹੂੰ
ਦੱਸੋ ਮਾੜਾ ਜਿਹਾ, ਆਹ 2014 ਦੀ ਗੱਡੀ ਤੁਸੀਂ 2024 'ਚ ਇਹਨੂੰ ਕਿੱਦਾਂ RC ਬਣਾਤੀ, ਕਿੱਦਾਂ ਇਹਨੂੰ ਅਪਰੂਵ ਕਰਤਾ?
ਹੂੰ
ਅਪਰੂਵਲ ਕੌਣ ਦਿੰਦਾ?
ਨਹੀਂ ਨਹੀਂ, ਅਪਰੂਵਲ ਤਾਂ ਚਲੋ ਆਪਣੇ ਮੈਡਮ ਹੀ ਕਰਦੇ ਆ, ਆਪਾਂ ਕਿਹੜਾ ਚੱਲਦੀ ਆ।
ਕੌਣ ਦਿੰਦਾ? ਕਿਹੜੇ ਮੈਡਮ? ਕਿਹੜੇ ਮੈਡਮ?
ਅਮਨਦੀਪ ਕੌਰ ਮੈਡਮ ਆ, SDM ਨੇ।
ਕੀ ਕਹਿੰਦੇ ਹੋ? SDM ਸਾਹਿਬ ਅਪਰੂਵਲ ਕਿੱਦਾਂ ਕਰ ਸਕਦੇ ਨੇ ਸੁਪਰੀਮ ਕੋਰਟ ਦੇ?
ਨਹੀਂ, ਆਪਾਂ ਤਾਂ ਮੇਰੀ ਗੱਲ ਸੁਣੋ ਨਾ, ਆਪਾਂ ਉਹ ਕਰਦੇ ਹਾਂ, ਇਹ ਸਾਡੇ ਕੋਲ ਪ੍ਰੋਪਰ NOC ਵਗੈਰਾ ਹੁੰਦੀ ਹੈ ਨਾ, ਉਹ ਤੋਂ ਵੈਰੀ ਕਰਦੇ ਆਪਾਂ।
ਹਾਂਜੀ, ਕੀ ਕਰਦੇ ਆ ਵੀਰ ਜੀ ਤੁਸੀਂ? ਇਹ ਤਹਿਸੀਲ ਅੰਮ੍ਰਿਤਸਰ ਦੀ, ਠੀਕ ਹੈ, ਰਾਜਾ ਸੰਸੀ ਤਹਿਸੀਲ ਹੀ ਪੈਂਦੀ ਹੈ।
ਹਾਂਜੀ।
ਤਹਿਸੀਲ 'ਚ ਕੰਮ ਚੱਲਣ ਦਿਆ। ਮੋਗੇ ਦੀਆਂ ਗੱਡੀਆਂ, ਲੁਧਿਆਣੇ ਦੀ ਗੱਡੀਆਂ, ਜਲੰਧਰ ਦੀਆਂ ਗੱਡੀਆਂ, ਇਹ ਗੱਡੀਆਂ ਤਾਂ ਉਹਨਾਂ ਦੇ ਆਪਣੇ ਸ਼ਹਿਰਾਂ 'ਚ ਵੀ ਹੋ ਸਕਦੀਆਂ, ਇੱਥੋਂ ਕਿਉਂ ਹੁੰਦੀਆਂ?
ਨਹੀਂ, ਆਪਾਂ ਚਲੋ ਉਹ ਨਹੀਂ ਗੱਲ ਹੈਗੀ ਵੀ ਮੇਰੀ ਸੁਣੋ, ਅਸੀਂ ਆਪਾਂ ਕਰਦੇ ਪਏ NOC ਦੀ।
ਹਾਂਜੀ, ਬੋਲੋ ਬੋਲੋ। ਕਿੱਦਾਂ NOC ਦੀਆਂ? ਜਦੋਂ ਸੁਪਰੀਮ, ਭਾਜੀ, ਸੁਪਰੀਮ court, ਮੇਰੀ ਗੱਲ ਸੁਣੋ, ਸੁਪਰੀਮ ਕੋਰਟ ਦੇ ਆਰਡਰ ਨੇ ਕਿ BS4 ਗੱਡੀ ਨਹੀਂ ਚਾੜਨੀ ਆਪਾਂ, ਤੇ ਆਪਾਂ NOC ਕੱਟ ਕੇ ਆਪਾਂ 2017 ਦੀਆਂ ਗੱਡੀਆਂ 2024 ਚ ਕਿੱਦਾਂ ਚਾੜਨੇ ਆ?
ਕਿੱਦਾਂ NOC ਕੱਟ ਕੇ ਆਉਂਦੀਆਂ ਨਾ NOC ਦੀਆਂ।
ਕਿਹੜੀ NOC ਇਹੋ ਜਿਹੀ ਆ?
ਹੂੰ
ਤੇ 2017 ਦੀ ਜੇ ਗੱਡੀ ਆ ਜਾਂ 14 ਦੀ ਗੱਡੀ ਜਾਂ 18 ਦੀ ਗੱਡੀ ਆ, ਉਹਨੇ ਉਦੋਂ RC ਨਹੀਂ ਅਪਲਾਈ ਕੀਤੀ ਹੈ ਤੇ ਹੁਣ 2024 ਚ ਕਿੱਦਾਂ ਬਣਨ ਦੀਆਂ?
ਚਲੋ ਮੈਂ ਦੱਸਦਾ ਨਾ, ਮੈਂ ਦੱਸਦਾ ਨਾ, ਵੇਖੋ ਚਲੋ ਆਉਂਦੀ ਆ ਨਾ, ਆਪਾਂ ਚਲੋ ਵੀ ਫਾਈਲ ਸਾਡੇ ਕੋਲ ਆਉਂਦੀ ਆ, ਚਲੋ ਵੀ ਆਪਣੇ ਕੋਲ ਫਾਈਲ ਆਉਂਦੀ ਆ।
ਦੱਸੋ ਦੱਸੋ ਭਾਜੀ। ਹਾਂਜੀ, ਹੈਲੋ, 2015 ਦੀ ਗੱਡੀ। ਮੇਰੇ ਕੋਲ ਭਾਜੀ 300 ਤੋਂ 400 ਕਾਗਜ਼ ਆ ਤੁਹਾਡਾ, ਜਿਹੜੀਆਂ ਤੁਸੀਂ ਗੱਡੀਆਂ BS4 ਦੀਆਂ ਚੜਾਈਆਂ ਹੋਈਆਂ ਵਾ। ਲੱਖਾਂ ਕਰੋੜਾਂ ਦਾ ਟੈਕਸ ਤੁਸੀਂ ਚੋਰੀ ਕੀਤਾ ਹੋਇਆ ਵਾ। ਕਿੱਥੇ ਉਹ ਟੈਕਸ? ਦੱਸੋ ਮੈਨੂੰ, ਵਿਖਾਓ, ਵੈਰੀਫਾਈ ਕਰਾਓ, ਕਰਾਓ ਵੈਰੀਫਾਈ।
ਨਹੀਂ ਭਾਈ, ਟੈਕਸ ਸਾਰਾ ਸਾਰਾ ਟੈਕਸ ਹੈਗਾ ਭਾਈ, ਕਿੰਨਾ ਪਤਾ ਤਾਂ ਸਾਰਾ ਹੀ ਲੱਗਿਆ ਹੋਇਆ।
ਕਿੱਦਾਂ ਕਰਾਓ? ਆਹ ਲਓ ਇੱਕ ਫਾਰਮ ਦਾ ਟੈਕਸ, ਆਹ ਲਓ 2015 ਦਾ ਮੈਨੂੰ ਟੈਕਸ ਵੈਰੀਫਾਈ ਕਰਾਓ, ਬੋਲੋ। SDM ਕਹਿੰਦੇ, SDM ਸਾਹਿਬ ਕਿਹੜੇ ਮੈਡਮ, ਕੀ ਨਾਮ ਹੈ SDM ਦਾ?
ਅਮਨਦੀਪ ਕੌਰ ਮੈਡਮ।
ਅਮਨਦੀਪ ਕੌਰ ਮੈਡਮ ਨੇ, ਉਹ ਅਪਰੂਵ ਕਰਦੇ ਨੇ। ਤੁਸੀਂ ਉਹਨਾਂ ਨੂੰ ਕਾਗਜ਼ ਭੇਜਦੇ ਹੋ ਤੇ ਉਹ ਅਪਰੂਵ ਕਰਦੇ ਨੇ ਨਾ?
ਹਾਂ, ਕਾਗਜ਼ ਅਸੀਂ ਤੇ ਵੇਖੋ, ਅਸੀਂ ਤੇ NOC ਵਗੈਰਾ ਲੈ ਕੇ ਨਾ ਟੈਕਸ ਜੋ ਬਣਦਾ ਆਪਾਂ ਕਰਦੇ ਹਾਂ।
ਤੇ ਤੁਸੀਂ ਤੇ ਕਿੱਦਾਂ ਕਰਤਾ, ਮੈਨੂੰ ਦੱਸੋ ਭਾਈ, ਵੈਰੀਫਾਈ ਕਰਾਓ। ਭਾਜੀ, NOC, ਮੇਰੀ ਬੇਨਤੀ ਸੁਣੋ, ਕਾਗਜ਼ ਬੰਦੇ ਕੋਲ ਸਾਰੇ ਹੋਣ, ਲੇਕਿਨ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਕਿ 2020 ਤੋਂ ਬਾਅਦ ਆਪਾਂ BS4 ਗੱਡੀਆਂ ਨਹੀਂ ਅਪਰੂਵ ਕਰਨੀਆਂ, ਕੋਈ ਉਹਨਾਂ ਦੀ RC ਨਹੀਂ ਬਣਾਉਣੀ, ਕੋਈ ਉਹਨਾਂ ਨੂੰ ਲੀਗਲੀ ਨਹੀਂ ਰੱਖਣਾ।
ਹੂੰ
ਉਹ ਲੀਗਲੀ ਨਹੀਂ ਹੈਗੀਆਂ, ਜਿਹੜੀਆਂ ਪਹਿਲਾਂ ਚੱਲਣਗੀਆਂ ਉਹ ਚੱਲਣਗੀਆਂ। ਆਪਾਂ 2024 ਚ ਉਹ ਗੱਡੀਆਂ ਨੂੰ ਕਿੱਦਾਂ ਅਪਰੂਵ ਕਰਨੇ, ਮੈਨੂੰ ਉਹ ਦੱਸੋ।
ਮੈਂ ਕਹਿੰਦਾ ਆਪਣੇ ਜੇ ਮੇਰੀ ਗੱਲ ਸੁਣ, ਜੇ ਕੋਈ ਹੋਵੇ ਤੇ ਆਪਾਂ ਭਾਈ ਉਹਨੂੰ ਕੈਂਸਲ ਕਰ ਦਿੰਦੇ ਹਾਂ, ਜਿਹੜੀਆਂ
ਭਾਜੀ, ਇੱਥੋਂ ਹੀ ਹੋਈਆਂ। ਹੈਲੋ, ਕਿਉਂ ਕੈਂਸਲ ਕਿਉਂ ਕਰ ਦਿੰਦੇ ਆ? ਮੇਰੇ ਕੋਲ 300 ਫਾਰਮ ਆ, ਕਿੱਥੋਂ 300 ਗੱਡੀਆਂ ਕੈਂਸਲ ਕਰ ਦੋਗੇ ਹੁਣ ਤੁਸੀਂ? ਤੇ ਇਹਦੇ ਜਿਹੜੇ ਪੈਸੇ ਨੇ ਉਹ ਕਿੱਥੇ ਨੇ?
ਨਹੀਂ, ਇਹ ਭਾਈ ਕਰੇ।
ਆਪਾਂ ਆਏ ਆ ਜੀ ਰਾਇਆ ਸੰਸੀ ਆਏ ਆ, ਇਹ ਤਹਿਸੀਲ ਆ ਮੋਗੇ ਦੀਆਂ, ਲੁਧਿਆਣੇ ਦੀਆਂ, ਜਲੰਧਰ ਦੀਆਂ, ਬਠਿੰਡੇ ਦੀਆਂ, ਦੂਰੋਂ ਦੂਰੋਂ ਸ਼ਹਿਰਾਂ ਦੀਆਂ ਗੱਡੀਆਂ ਜਿੱਥੇ ਕਿ RTO ਦਫ਼ਤਰ ਆਲਰੇਡੀ ਆਪਣਾ ਹੈਗਾ ਵਾ, ਉੱਥੋਂ ਕਰਾਉਣ ਦੀ ਬਜਾਏ ਰਾਇਆ ਸੰਸੀਆਂ ਹੋ ਰਹੀ ਹੈ। ਕਿਉਂ? ਕਿਉਂਕਿ BS4 ਗੱਡੀਆਂ 2020 ਤੋਂ ਬਾਅਦ ਸੁਪਰੀਮ ਕੋਰਟ ਨੇ ਆਰਡਰ ਕੱਢੇ ਸੀਗੇ ਕਿ BS4 ਗੱਡੀਆਂ ਨਹੀਂ ਚੱਲਣਗੀਆਂ।
ਨਹੀਂ ਸਰ, ਆਪਾਂ ਦੇਖੋ, ਨਹੀਂ ਸਰ, ਆਪਾਂ ਤਾਂ NOC ਤੋਂ ਕਰਦੇ ਹਾਂ।
ਇੱਕ ਮਿੰਟ ਭਾਜੀ, BS4 ਨਹੀਂ ਚੱਲਣਗੀਆਂ। ਹੁਣ 2024 ਚ ਇਹਨਾਂ ਨੇ ਰਜਿਸਟਰ ਕਰਤੀਆਂ ਉਹ ਗੱਡੀਆਂ। ਇਹ ਮੈਨੂੰ ਦੱਸਣ, ਇਹਦਾ ਜਿਹੜਾ ਟੈਕਸ ਆ ਆਨਲਾਈਨ ਚੜ੍ਹ ਨਹੀਂ ਸਕਦਾ।
ਨਹੀਂ ਆ।
ਉਹ ਟੈਕਸ ਦੇ ਪੈਸੇ 2-2 ਲੱਖ ਰੁਪਈਆ ਕਈਆਂ ਦਾ ਟੈਕਸ ਆ, ਲਗਜ਼ਰੀ ਗੱਡੀਆਂ ਨੇ ਸਾਰੀਆਂ, ਤੇ ਉਹ ਟੈਕਸ ਦੀ ਵੀ ਚੋਰੀ ਸਰਕਾਰ ਦੀ, ਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਆਰਡਰਾਂ ਦੀ ਵੀ ਉਲੰਘਣਾ ਕਰਨ ਦੇ ਨੇ। ਤੇ ਮੈਨੂੰ ਇਹਨਾਂ ਨੇ ਕਿਹਾ ਵਾ ਕਿ ਕੋਈ ਨਹੀਂ, ਤੁਸੀਂ ਸਾਨੂੰ ਦੇ ਦਿਓ ਜਿਹੜੀਆਂ ਗੱਡੀਆਂ ਚੜੀਆਂ, ਅਸੀਂ ਹੁਣ ਕੈਂਸਲ ਕਰ ਦਿੰਦੇ। ਮੇਰੇ ਕਹਿਣ ਤੇ ਕਿਉਂ ਕੈਂਸਲ ਕਰਨੀ?
ਨਹੀਂ ਨਹੀਂ, ਆਪਾਂ ਸਿਸਟਮ ਚੈੱਕ ਕਰ ਲੈਂਦੇ ਸਰ, ਆਪਾਂ ਚੈੱਕ ਕਰ ਲੈਂਦੇ।
ਹਾਂਜੀ ਕਰੋ ਭਾਜੀ, ਤੁਹਾਡੇ ਕੋਲ ਸਿਸਟਮ ਪਿਆ, ਉਹਦੇ ਕੋਲ ਬੈਠੇ ਆਪਾਂ ਕਿਹੜਾ ਤੁਹਾਨੂੰ ਕੁਝ ਕਹਿਣ ਦੇ। ਕਰੋ ਚੈੱਕ। ਮੈਂ ਹੋਰ ਕਾਗਜ਼ ਮੰਗਾ ਲਾਂ, ਮੇਰੇ ਕੋਲ ਗੱਡੀ 'ਚ 300 ਕਾਗਜ਼ ਹੋਰ ਪਏ ਨੇ।
ਨਹੀਂ ਨਹੀਂ, ਆਉਣੇ ਆਉਣੇ, ਕੋਈ ਗੱਲ ਨਹੀਂ ਸਰ। ਹਾਂਜੀ, ਠੀਕ ਹੈ ਤੁਹਾਡੀ ਗੱਲ।
ਕਰੋ ਨਾ। ਹੈ ਆਪਾਂ ਠੀਕ ਆਪਾਂ ਮੈਨੂੰ ਇੱਕ ਚੀਜ਼ ਦੱਸੋ, ਸੱਚਾਈ ਬੋਲਿਓ ਤੁਸੀਂ।
ਮੈਂ ਕਿਹਾ ਠੀਕ ਹੈ ਤੁਹਾਡੀ ਗੱਲ, ਆਪਾਂ ਕਿਹੜਾ ਵੀ ਕਰਦੇ ਹਾਂ। ਆਓ, ਮੈਂ ਤੁਹਾਨੂੰ ਦੱਸਦਾ ਜੀ, ਮੇਰੀ ਗੱਲ ਤੇ ਸੁਣੋ
ਨਹੀਂ ਨਹੀਂ, ਇੱਕ ਮਿੰਟ ਭਾਈ, ਇੱਥੇ ਖਲੋ। ਉਹ ਭਾਜੀ ਮੈਂ ਸੁਣਨ ਦਿਆਂ, ਮੇਰੀ ਗੱਲ ਸੁਣੋ, ਤੁਸੀਂ ਆਪਣੀ ਸੀਟ ਤੇ ਆਓ, ਆਪਾਂ ਤੁਹਾਨੂੰ ਕੋਈ ਗਲਤ ਨਹੀਂ ਕਹਿ ਰਹੇ।
ਇੱਕ ਮਿੰਟ, ਇੱਕ ਮੇਰੀ ਸੁਣੋ, ਮੈਂ ਕਿਹਾ ਤੁਹਾਡੀ ਬੇਨਤੀ ਕਰਨਾ ਨਾ, ਇੱਧਰ ਆ ਜਾਓ ਇੱਧਰ।
ਮੇਰੀ ਬੇਨਤੀ ਸੁਣੋ, ਮੇਰੀ ਪਹਿਲਾਂ ਬੇਨਤੀ ਸੁਣੋ। ਹਾਂਜੀ ਬੋਲੋ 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 ਬੋਲੋ। ਉਹ ਮੈਨੂੰ ਇੱਕ ਚੀਜ਼ ਦੱਸੋ, ਸੁਪਰੀਮ ਕੋਰਟ ਕਹਿੰਦਾ 2020 ਤੋਂ ਬਾਅਦ BS4 ਨਹੀਂ ਚੜ੍ਹਨੀ ਚਾਹੀਦੀ। ਆ 2015 ਚ ਗੱਡੀ ਮੈਨੂਫੈਕਚਰੀ ਹੈ, ਠੀਕ ਆ ਜੀ, ਰਜਿਸਟ੍ਰੇਸ਼ਨ ਹੋਈ ਆ, ਆ 2024 ਚ ਕਿਉਂ ਚਾੜੀ ਹੈ? ਮੈਨੂੰ ਇਹ ਦੱਸ ਦਿਓ ਬਸ। ਮੇਰੇ ਕੋਲ 5 ਤੋਂ 700 ਕਾਗਜ਼ ਪਿਆ ਵਾ ਜਿਹੜੀਆਂ ਤੁਸੀਂ ਕੀਤੀਆਂ ਹੋਈਆਂ। ਹਾਲੇ ਤਾਂ ਮੈਂ ਸਿਰਫ 70 80 ਕਾਗਜ਼ ਤੇ ਆਇਆ, 300 ਕਾਗਜ਼ ਮੇਰਾ ਗੱਡੀ 'ਚ ਪਿਆ ਕਿ ਤੁਹਾਡੇ ਕੋਲ ਪਹਿਲਾਂ ਹੀ ਉਹ ਵੈਰੀਫਾਈ ਕਰਾ ਲਈਏ। ਕਰੋੜਾਂ ਦਾ ਤੁਸੀਂ ਘਪਲਾ ਕੀਤਾ ਸਰਕਾਰ ਦਾ।
ਨਹੀਂ ਭਾਈ, ਕੱਪੜੇ
ਭਾਜੀ ਜਿਹੜੀ ਚੀਜ਼ ਆਨਲਾਈਨ ਚੜ੍ਹ ਨਹੀਂ ਸਕਦੀ, ਇਹਦਾ ਤੁਸੀਂ ਟੈਕਸ ਕਿੱਦਾਂ ਪੇ ਕਰਤਾ? ਮੈਨੂੰ ਟੈਕਸ ਵਿਖਾਓ ਇਹਦਾ ਪੇ, ਇੱਕੋ ਫਾਰਮ ਦਾ ਟੈਕਸ ਪੇ ਕਰਕੇ ਵਿਖਾਓ, ਆਓ ਮੈਨੂੰ ਵਿਖਾਓ। ਕਰੋੜਾਂ ਦਾ ਤੁਸੀਂ ਘਪਲਾ ਕੀਤਾ ਵਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਇਹਦਾ ਮਤਲਬ SDM ਵੀ ਵਿੱਚੇ ਰਲ ਕੇ ਕਰਨ ਦੇ ਨਾ, ਅਪਰੂਵ ਤੇ SDM ਨੇ ਕਰਨਾ ਵਾ, ਨਹੀਂ ਤਾਂ ਫਿਰ ਅਪਰੂਵ ਕਿੱਦਾਂ ਹੋ ਗਿਆ
ਨਾ ਨਾ ਸਰ, ਇਹੋ ਜਿਹੀ ਨਹੀਂ ਗੱਲ, ਇਹੋ ਜਿਹੀ ਨਹੀਂ ਗੱਲ ਕੋਈ।
ਭਾਜੀ? ਅਪਰੂਵ ਕਿੱਦਾਂ ਹੋ ਗਿਆ? SDM ਸਾਹਿਬ ਵੱਲੋਂ ਅਪਰੂਵ ਕਿੱਦਾਂ ਹੋ ਗਿਆ? ਜਿਹੜੀ ਚੀਜ਼ ਸੁਪਰੀਮ ਕੋਰਟ ਦੇ ਆਰਡਰ ਨੇ ਕਿ ਆਪਾਂ ਕਰ ਨਹੀਂ ਸਕਦੇ, ਫਿਰ ਉਹ ਅਪਰੂਵ ਕਿੱਦਾਂ ਹੋ ਗਈ? SDM ਸਾਹਿਬ ਨੇ ਕਿੱਦਾਂ ਅਪਰੂਵ ਕਰਤੀ? ਇਹ ਜੀ MTC ਸਾਹਿਬ ਨੇ, ਅਰਦੀਪਕ ਹੈ ਨਾ ਨਾਮ ਆਪਣਾ, ਅਰਦੀਪਕ ਜੀ, ਅਸੀਂ 700 ਫਾਰਮ ਲੈ ਕੇ ਆਏ ਹਾਂ, ਜਿਹੜਾ ਸਾਨੂੰ 2 ਤੋਂ 2.5 ਮਹੀਨੇ ਹੋ ਗਏ ਵੈਰੀਫਾਈ ਕਰਦੇ ਕਿ ਇਹ ਚੀਜ਼ ਸਹੀ ਹੈ ਗਲਤ ਆ।
ਹਾਂਜੀ ਹਾਂਜੀ।
ਅੱਜ ਅਸੀਂ ਇਹਨਾਂ ਕੋਲ ਆਏ ਆ। ਮੈਨੂੰ ਇੱਕ ਚੀਜ਼ ਦੱਸੋ, ਜਲੰਧਰ ਆਪਣਾ RTA ਦਫ਼ਤਰ ਆ, ਲੁਧਿਆਣੇ ਆਪਣਾ ਵਾ, ਮੋਗੇ ਆਪਣਾ ਵਾ, ਬਠਿੰਡੇ ਆਪਣਾ ਵਾ, ਸਾਰੇ ਜਿਹੜੇ ਆਲੇ ਦੁਆਲੇ ਦੇ ਸ਼ਹਿਰ ਹੈਗੇ ਨੇ ਸਾਰਿਆਂ 'ਚ ਆਪਣਾ ਆਪਣਾ RTA ਦਫ਼ਤਰ ਹੈਗਾ, ਲੇਕਿਨ ਫਿਰ ਵੀ ਅੰਮ੍ਰਿਤਸਰ ਦੀ ਇੱਕ ਤਹਿਸੀਲ ਤੋਂ ਆ ਕੇ ਕਰਾਉਣਾ, ਇਹ ਕਿਤੇ ਨਾ ਕਿਤੇ ਘਪਲੇ ਦਾ ਸ਼ੰਕਾ ਸੀਗੀ। ਅਸੀਂ ਵੇਖਿਆ 2015 ਦੀਆਂ ਗੱਡੀਆਂ ਵਾ, 2016 ਦੀਆਂ ਗੱਡੀਆਂ, ਜਦ ਕਿ ਸੁਪਰੀਮ ਕੋਰਟ ਨੇ 2020 'ਚ ਆਰਡਰ ਕੱਢਤੇ ਸੀਗੇ ਕਿ ਜਿਹੜੀਆਂ ਵੀ BS4 ਗੱਡੀਆਂ ਵਾ ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇ, ਉਹਨਾਂ ਦੀ ਹੁਣ ਰਜਿਸਟ੍ਰੇਸ਼ਨ ਨਾ ਕੀਤੀ ਜਾਵੇ, ਨਾ ਹੀ ਉਹਨਾਂ ਦੀ RC ਬਣਾਈ ਜਾਵੇ। ਤੇ ਬੰਦਾ ਪੁੱਛੇ 2015 ਦੀ RC ਅੱਜ ਤੱਕ ਬਣੀ ਨਹੀਂ, ਜਿਹੜੀਆਂ 2024 'ਚ ਇੱਥੇ ਬਣਨਗੀਆਂ ਅੰਮ੍ਰਿਤਸਰ ਕਿਉਂ ਨਹੀਂ ਬਣੀ? ਬਠਿੰਡੇ ਦੀ RC ਬਠਿੰਡੇ ਬਣਦੀ, ਜਲੰਧਰ ਦੀ RC Jalandhar ਬਣਦੀ। ਇਹ ਬਹੁਤ ਵੱਡੇ ਲੈਵਲ ਤੇ ਕਰੋੜਾਂ ਦਾ ਸਰਕਾਰ ਨੂੰ ਚੂਨਾ ਲਾਇਆ ਜਾ ਰਿਹਾ ਤੇ ਸੁਪਰੀਮ ਕੋਰਟ ਦੇ ਆਰਡਰਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। MTC ਸਾਹਿਬ ਨੇ ਇਹਨਾਂ ਨੂੰ ਹੁਣ ਇਹੀ ਕਿਹਾ ਕਿ ਸਾਨੂੰ ਸਿਰਫ ਇੰਨੇ ਕੁ ਕਾਗਜ਼, ਮੈਂ ਕਹਿੰਦਾ ਗੱਡੀ 'ਚ 300-400 ਕਾਗਜ਼ ਹਾਲੇ ਪਿਆ, ਇੰਨੇ ਕੁ ਕਾਗਜ਼ਾਂ ਦਾ ਟੈਕਸ ਵਿਖਾ ਦਿਓ, ਕਿਉਂਕਿ ਟੈਕਸ ਸਾਰਾ ਦਾ ਸਾਰਾ ਚੋਰੀ ਆ, ਕਿਉਂਕਿ ਜਿੰਨਾ ਟੈਕਸ ਬੰਦਾ ਇਹ ਲੈਂਦਾ ਹੀ ਨਹੀਂ ਆ ਟੈਕਸ। ਕਈ ਲਗਜ਼ਰੀ ਗੱਡੀਆਂ ਇਹੋ ਜਿਹੀਆਂ ਜਿਨ੍ਹਾਂ ਦਾ 2-2 ਲੱਖ ਰੁਪਈਆ ਟੈਕਸ ਆ, ਲੇਕਿਨ ਆਹ ਕਾਗਜ਼ 'ਚ ਕੋਈ ਟੈਕਸ ਦਾ ਰੋਲ। ਉਹਨਾਂ ਨੂੰ ਟੈਕਸ ਦੱਸ ਦੇਣ ਕਿ ਟੈਕਸ ਕਿੱਥੇ ਹੈਗਾ ਉਹਦਾ, ਤੇ ਇਹਨਾਂ ਨੇ ਅਪਰੂਵ ਕਿਹਦੇ ਕਹਿਣ ਤੇ ਕੀਤੀਆਂ ਇਹ ਗੱਡੀ। ਜਾਂ ਤੁਸੀਂ ਮੈਨੂੰ ਇੱਕ ਚੀਜ਼ ਦੱਸ ਦਿਓ, BS4 ਗੱਡੀ 2024 'ਚ ਅਪਰੂਵ ਹੋ ਸਕਦੀ ਹੈ?
ਮੇਰੀ ਗੱਲ ਸੁਣਦਾ ਜੀ, ਉਹ ਨਹੀਂ ਗੱਲ।
2024 ਚ BS4 ਗੱਡੀ ਅਪਰੂਵ ਹੋ ਸਕਦੀ ਹੈ?
ਅਸੀਂ ਸਿਰਫ NOC ਦੇ ਕਰਦੇ ਹਾਂ, ਗੱਡੀ ਕੋਈ ਨਹੀਂ ਕਰਦੇ ਆਪਾਂ।
ਭਾਜੀ ਛੱਡ ਦਿਓ NOC, ਤੁਸੀਂ ਅਪਰੂਵ ਕੀਤੀਆਂ ਤਾਂ ਕਾਗਜ਼ ਬਣੇ। ਤੁਸੀਂ ਮੈਨੂੰ ਦੱਸੋ ਅਪਰੂਵ ਹੋ ਸਕਦੀ ਹੈ ਕਿ ਨਹੀਂ?
ਮੈਂ ਕਹਿੰਦਾ ਠੀਕ ਹੈ ਤੁਹਾਡੀ ਗੱਲ, ਪਰ ਆਪਾਂ ਐਨਓਸੀ ਦੇ ਆ।
ਮੇਰੀ ਗੱਲ ਨਾ ਠੀਕ ਬੋਲੋ, ਤੁਸੀਂ ਮੈਨੂੰ ਇੱਕ ਚੀਜ਼ ਦੱਸੋ, 2024 ਚ ਹੋ ਸਕਦੀ ਹੈ?
ਹਾਂ, ਨਹੀਂ ਹੋ ਸਕਦੀ, ਪਰ ਆਪਾਂ ਐਨਓਸੀ
ਆਹ ਵੇਖ ਲਓ, ਆਪਣੇ ਮੂੰਹੋਂ ਕਹਿ ਰਹੇ ਨੇ। ਸੁਪਰੀਮ ਕੋਰਟ ਸਾਫ਼ ਲਫ਼ਜ਼ਾਂ 'ਚ ਲਿਖਿਆ ਵਾ ਕਿ BS4 ਗੱਡੀ ਨੂੰ ਰਜਿਸਟਰ ਨਹੀਂ ਕਰਨਾ। ਇਹ 2024 ਚ ਕਰਨ ਦੇ, 2023 ਚ ਵੀ ਚੱਲਣ ਦਿਆ ਵਾ। ਇਹ ਬਹੁਤ ਲੰਬੇ ਸਮੇਂ ਤੋਂ ਚੱਲਣ ਦਿਆ ਵਾ। ਇਹ ਬਹੁਤ ਵੱਡੇ ਲੈਵਲ ਤੇ ਸਰਕਾਰ ਨੂੰ ਚੂਨਾ ਲੱਗਣ ਦਿਆ, ਕਿਉਂਕਿ ਲਗਜ਼ਰੀਆਂ ਗੱਡੀਆਂ ਵਾ, 40 40 50 50 ਲੱਖ ਦੀ ਗੱਡੀ ਆ, 2-2 ਲੱਖ ਰੁਪਈਆ, 2-2 ਲੱਖ ਰੁਪਈਆ ਤੇ ਉਹਨਾਂ ਦਾ ਟੈਕਸ ਹੀ ਬਣਦਾ, ਜਿਹੜਾ ਕਿ ਸਰਕਾਰ ਨੂੰ ਜਮ੍ਹਾਂ ਹੀ ਨਹੀਂ ਹੋਇਆ। ਤੇ 700 ਫਾਰਮ ਜੇ ਮੇਰੇ ਕੋਲ ਪਿਆ ਤਾਂ ਸੋਚੋ ਕਿੰਨੀ ਲੱਖ ਗੱਡੀ ਇਹਨਾਂ ਨੇ ਅੱਜ ਤੱਕ BS4 ਦੀ ਹੀ ਅਪਰੂਵ ਕਰਤੀ ਹੈ। ਦੱਸੋ ਜੀ ਇਹਦਾ ਟੈਕਸ ਦੱਸੋ ਭਾਜੀ, ਇਹਦਾ ਟੈਕਸ ਦੱਸ ਦਿਓ, ਇਹਦਾ ਟੈਕਸ ਤੇ ਦੱਸੋ। ਆ ਜਾ, ਮੈਂ ਇੱਧਰਲੇ ਬੰਨੇ ਆ ਜਾ।
ਆ ਜਾਓ, ਆ ਜਾਓ,
ਹਾਂ ਦੱਸੋ ਇਹਦਾ ਕਿੰਨਾ ਟੈਕਸ ਤੁਸੀਂ ਪੇ ਕੀਤਾ ਸਰਕਾਰ ਨੂੰ?
ਮੈਂ ਖੋਲ੍ਹਣ ਲੱਗਾ ਜੀ। ਹਾਂ,
ਖੋਲੋ ਖੋਲੋ ਭਾਜੀ, ਵੇਟ ਕਰ ਲਓ। ਥੱਲੋਂ ਲੈ ਕੇ ਉੱਪਰ ਤੱਕ ਸਭ ਰਲੇ ਨੇ। ਇਹਨਾਂ ਨੇ ਗੱਡੀਆਂ ਲੈਣੀਆਂ, ਕਾਗਜ਼ ਇਕੱਠੇ ਕਰਨੇ ਨੇ, ਜਾਲੀ ਡਾਕੂਮੈਂਟ ਲਾਣੇ ਨੇ, ਉਸ ਤੋਂ ਬਾਅਦ SDM madam ਕੋਲ ਇਹ ਅਪਰੂਵ ਕਰਾਉਂਦੇ ਨੇ। ਬੰਦਾ ਪੁੱਛੇ SDM madam ਨੂੰ ਇਹ ਨਹੀਂ ਪਤਾ ਕਿ ਸੁਪਰੀਮ ਕੋਰਟ ਦੇ ਆਰਡਰ ਹੈਗੇ ਨੇ ਕਿ 2020 ਤੋਂ ਬਾਅਦ ਕੋਈ ਵੀ ਗੱਡੀ ਜਿਹੜੀ ਹੈਗੀ ਆ ਉਹਦੀ ਰਜਿਸਟ੍ਰੇਸ਼ਨ ਨਹੀਂ ਕਰਨੀ, ਕਿਉਂਕਿ ਉਹ BS4 ਹੈ। ਲੇਕਿਨ ਅੱਜ ਵੀ ਉਹ ਜੇ ਸਾਈਨ ਕਰ ਰਹੇ ਨੇ ਜਾਂ ਪਾਸ ਕਰ ਰਹੇ ਨੇ, ਕਿਤੇ ਨਾ ਕਿਤੇ ਰਲ ਮਿਲ ਕੇ ਕੰਮ ਚੱਲ ਰਿਹਾ ਵਾ।
ਨਹੀਂ ਨਹੀਂ ਸਰ, ਇਹੋ ਜਿਹੀ ਗੱਲ
ਕਰੋੜਾਂ ਦਾ ਘਪਲਾ ਜੇ, ਕਰੋੜਾਂ। ਸੁਪਰੀਮ ਕੋਰਟ ਦੇ ਆਰਡਰਾਂ ਦੀ ਸਿੱਧੀ ਸਿੱਧੀ ਉਲੰਘਣਾ ਵਾ। ਤੇ ਇਹ ਕਰੋੜਾਂ, ਮੈਂ ਕਹਿੰਦਾ ਇਹਨਾਂ ਦੀ ਆਪਣੀਆਂ ਜਾਇਦਾਦਾਂ ਚੈੱਕ ਕਰਾ ਲਓ, ਲੱਖਾਂ ਕਰੋੜਾਂਪਤੀ ਇਹ ਹੀ ਹੋਣੇ ਹੁਣ, ਕਿਉਂਕਿ ਜਿੰਨੇ ਕੁ ਪੈਸੇ ਇੱਕ ਗੱਡੀ ਦਾ ਵੀ ਜੇ ਆਪਾਂ 50,000 ਮਿਨੀਮਮ ਤੋਂ ਮਿਨੀਮਮ 50,000 ਵੀ ਲਾਈਏ, 700 ਫਾਰਮ ਮੇਰੇ ਕੋਲ ਪਿਆ ਵਾ, 4-5 ਹਜ਼ਾਰ ਫਾਰਮ ਉੱਦਾਂ ਹੈਗਾ, ਤੇ ਕਿੰਨੀ ਕੁ ਗੱਡੀ ਹੋ ਗਈ ਹੋਣੀ।
ਨਹੀਂ।
ਇਹ ਰਾਜਾ ਸੰਸੀ, ਮੈਂ ਬਾਰ-ਬਾਰ ਦੱਸ ਰਿਹਾ, ਇਹ ਰਾਜਾ ਸੰਸੀ ਤਹਿਸੀਲ MTC ਨੇ ਔਰ ਦੀਪਕ ਜੀ।
ਆਹ ਵੇਖੋ 16,101 ਤਾਰਤਾ।
ਹਾਂਜੀ ਕਿੰਨਾ? ਹਾਂ ਕਿੰਨਾ ਬਣਦਾ ਇਹਦਾ ਦੱਸੋ ਹੁਣ ਤੁਸੀਂ। 16,000 ਪਾਇਆ ਵਾ, 2015 ਤੋਂ 2024 ਤੱਕ ਇਹਨਾਂ ਨੇ ਸਿਰਫ 16,000 ਰੁਪਇਆ ਜਮ੍ਹਾਂ ਕਰਾਇਆ ਵਾ। ਹੁੰਡਾਈ ਦੀ ਗੱਡੀ ਹੈ ਪੈਟਰੋਲ ਤੇ, ਜਿਹਦਾ ਟੈਕਸ ਹੀ ਘੱਟੋ ਘੱਟ 50,000 ਤੋਂ ਉੱਪਰ ਆ, 50,000 ਤੋਂ ਉੱਪਰ ਮੈਂ ਫੇਰ ਦੱਸ ਰਿਹਾ ਟੈਕਸ ਆ, ਸਿਰਫ 16,000 ਰੁਪਇਆ ਖਾਣਾ ਪੂਰਤੀ ਚ ਪਾਇਆ। ਬਾਕੀ ਪੈਸੇ ਕਿੱਥੇ ਭਾਜੀ ਇਹਦੇ? ਤੁਸੀਂ ਰਜਿਸਟਰ ਕੀਤੀ ਗੱਡੀ?
ਕੀਤੀ ਰਜਿਸਟਰਡ, ਪੈਸੇ ਭਾਜੀ ਕਿੰਨੇ ਆ?
ਹਾਂ ਤਾਂ ਫਿਰ ਉਹਦੇ ਬਾਕੀ ਪੈਸੇ ਕਿੱਥੇ ਹੈ
ਭਾਜੀ ਵੇਖੋ, ਅਸੀਂ ਟੈਕਸ ਦੇ ਉਹ ਲੈਂਦੇ ਆ, ਅਗਲੇ ਕੋਡ ਲਾ ਕੇ ਉਹ ਦਿੰਦੇ ਆਪਾਂ, ਪੈਸੇ ਤਾਂ ਹੈ ਹੀ ਆ ਆਨਲਾਈਨ।
ਭਾਜੀ? ਉਹ ਕਿੱਥੇ? ਮੈਂ ਕਹਿੰਦਾ 2000, ਉਹ 2015 ਤੋਂ 2024 ਤੱਕ ਕਿੰਨੇ ਸਾਲ ਬਣ ਗਏ? 9 ਸਾਲ। 9 ਸਾਲ ਦਾ ਟੈਕਸ ਜੀ 16,000 ਰੁਪਈਆ।
9 ਸਾਲ ਬਣ ਗਿਆ।
ਮੈਂ ਤੁਹਾਨੂੰ ਗੱਡੀਆਂ ਦਵਾਂ ਨਵੀਆਂ ਨਵੀਆਂ ਲਿਆ ਦਾਂ, ਉਹਨਾਂ ਦਾ ਟੈਕਸ 16,000 ਲਾ ਲਓ। ਉਹ ਭਾਜੀ 2024 ਦੀ ਹੀ ਗੱਡੀ ਹੋਵੇ ਨਾ ਤੇ 2024 ਚ ਕਰਾਉਣਾ ਹੋਵੇ ਤਾਂ ਵੀ 16,000 ਟੈਕਸ ਨਹੀਂ ਆ। ਇਹ 9 ਸਾਲ ਪੁਰਾਣੀ BS4 ਗੱਡੀ ਜਿਹੜੀ ਸੁਪਰੀਮ ਕੋਰਟ ਨੇ ਬੰਦ ਕਰਤੀ ਹੈ, ਉਹਦਾ ਨਾਮ ਮਾਤਰ ਟੈਕਸ ਲਾਇਆ ਵਾ, ਬਾਕੀ ਪੈਸੇ ਆਪਣੀ ਜੇਬ 'ਚ ਪਾਏ ਨੇ।
ਨਹੀਂ ਜੀ ਨਹੀਂ,
ਮੈਨੂੰ ਇਹ ਦੱਸ ਦੇਣ ਕਿ ਇਹਦਾ ਟੈਕਸ ਕਿੰਨਾ ਬਣਦਾ ਸੀ, ਕਿੰਨਾ ਜਮ੍ਹਾਂ ਹੋਇਆ। ਇਹ SDM ਨੂੰ ਨਹੀਂ ਪਤਾ ਹੋਣਾ? ਸਭ ਨੂੰ ਪਤਾ, ਥੱਲੋਂ ਲੈ ਕੇ ਉੱਪਰ ਤੱਕ ਸਭ ਰਲੇ ਨੇ।
ਭਾਈ ਮੈਨੂੰ ਇੱਕ ਮਿੰਟ ਮੇਰੀ ਗੱਲ
ਬਹੁਤ ਮੋਟੇ ਲੈਵਲ ਤੱਕ ਕਰੋੜਾਂ ਦਾ ਘਪਲਾ ਕੀਤਾ ਜਾ ਰਿਹਾ। ਟੈਕਸ ਕਿੰਨਾ ਬਣਦਾ ਭਾਜੀ ਇਹਦਾ?
ਉਹ ਜੇ ਇੱਕ ਮਿੰਟ
ਮੈਂ ਤੁਹਾਡੇ ਨਾਲ, ਵੇਖੋ ਤੁਸੀਂ ਆਪਣੀ ਜਗ੍ਹਾ ਬੈਠੇ ਜੇ, ਤੁਸੀਂ ਅਫਸਰ ਹੋ, ਤੁਸੀਂ ਅਫਸਰ ਜੇ, ਮੈਂ ਤੁਹਾਡੇ ਨਾਲ ਬਹਿਸ ਨਹੀਂ ਕਰ ਸਕਦਾ। ਮੈਨੂੰ ਇਹ ਦੱਸੋ ਇਹਦਾ 2015 ਤੋਂ 2024 ਤੱਕ 9 ਸਾਲਾਂ ਦਾ ਟੈਕਸ ਕਿੰਨਾ ਬਣਦਾ ਆਪਣੇ ਹਿਸਾਬ ਨਾਲ? ਮੈਨੂੰ ਛੱਡੋ ਤੁਸੀਂ ਕੀ ਕੀਤਾ ਪੇ, ਮੈਨੂੰ ਐਸਟੀਮੇਟ ਦੱਸੋ ਕਿੰਨਾ ਬਣਦਾ ਭਾਜੀ, ਕਿੰਨਾ ਬਣਦਾ?
ਉਹ ਵੀ ਆਈ ਤਾਂ 16 17 ਕਿਲੋ ਬਣਿਆ।
ਬਣਦਾ ਕਿੰਨਾ ਜਾਇਜ਼ ਦੱਸਿਓ।
ਵੇਖੋ ਜੀ ਜੋ ਆਪਣਾ
ਮੈਂ ਆਨਲਾਈਨ ਕੱਢਾਂਗਾ, ਕੈਮਰਾ ਚੱਲ ਰਿਹਾ, ਉਹਦੇ 'ਚ ਤੁਹਾਨੂੰ ਝੂਠਾ ਪਾਵਾਂਗਾ ਉਹਦਾ ਕੋਈ ਫਾਇਦਾ ਨਹੀਂ। ਆਪ ਦੱਸ ਦਿਓ ਕਿ 2015 ਤੋਂ ਲੈ ਕੇ 24 ਤੱਕ i10 ਦਾ ਟੈਕਸ ਕਿੰਨਾ ਬਣਦਾ?
ਨਹੀਂ ਨਹੀਂ, ਉਹ ਮੈਨੂੰ ਸਾਰਾ ਹੋਵੇ ਕੋਈ 10-20 ਹਜ਼ਾਰ ਵੱਧ ਘੱਟ ਬਣਦਾ ਹੋਵੇ, ਪਰ ਆਪਾਂ ਜੋ ਵੀ ਦੁੱਖ ਤੋਂ ਕੱਢਿਆ ਵਾ।
ਕਹਿੰਦੇ 10-20 ਹਜ਼ਾਰ ਵੱਧ ਘੱਟ, ਮੈਂ ਕਹਿੰਦਾ 50,000 ਤੋਂ ਉੱਪਰ ਟੈਕਸ ਸੀਗਾ ਜਿਹੜਾ ਇਹਨਾਂ ਨੇ 16,000 ਭਰਿਆ।
ਪਰ ਆਪਾਂ ਇੱਕ ਮਿੰਟ, ਨਹੀਂ ਨਹੀਂ, ਮੇਰੀ ਬੇਨਤੀ ਸੁਣੋ ਨਾ, ਇੱਕ ਮਿੰਟ ਮੇਰੀ ਬੇਨਤੀ ਸੁਣੋ।
ਉਸ ਤੋਂ ਬਾਅਦ ਜਿਹੜਾ ਟੈਕਸ ਭਰ ਵੀ ਨਹੀਂ ਸਕਦੇ ਉਹ ਕਿੱਦਾਂ ਇਹਨਾਂ ਨੇ ਅਪਰੂਵ ਕਰਤੀ? ਹਾਂਜੀ ਹਾਂ
ਜੇ ਮੰਨ ਲਓ ਟੈਕਸ ਘੱਟ ਆ ਨਾ, ਜੇ ਲੱਗਦਾ ਤੁਹਾਨੂੰ ਘੱਟ, ਆਪਾਂ ਵੇਖੋ ਜੀ ਕਿਹੜੇ ਕਿੰਨਾ ਕੱਢਿਆ, ਆਪਾਂ ਉਨੇ ਪਾਰਟੀ ਕੋਲ ਲਏ ਆ, ਪਰ ਦੇ ਕੇ ਆਪਾਂ ਕਰਵਾ ਦਾਂਗੇ, ਕਿਹੜੇ ਹੈਗੇ ਤੋੜ ਕਰ ਜਾਣਗੇ ਪਾਰਟੀ, ਉਹ ਪਾਰਟੀਆਂ ਨੂੰ
ਅੱਛਾ ਜੀ, ਮੈਨੂੰ ਕਹਿ ਰਹੇ ਆ ਕਿ ਤੁਸੀਂ ਸਾਨੂੰ ਦੱਸ ਦਿਓ ਕਿ ਕਿੰਨਾ ਟੈਕਸ ਘੱਟ ਆ, ਮੈਂ ਆਪਾਂ ਹੋਰ ਟੈਕਸ ਲੈ ਕੇ ਅਪਰੂਵ ਕਰਵਾ ਕੇ ਉਹ ਵੀ ਟੈਕਸ ਤਾਰ ਦਿੰਦੇ। ਮਤਲਬ ਕਿ ਮੇਰੇ ਕਹਿਣ ਤੁਸੀਂ ਕਿਹਾ ਤੁਸੀਂ ਪਾਰਟੀ ਕੋ ਟੈਕਸ ਹੋਰ ਦਵੋਗੇ, ਇਹੀਓ ਕਹਿ ਰਹੇ ਹੋ ਨਾ?
ਵੇਖੋ ਜੀ, ਕਰੋ ਕੋਡ ਲਾਇਆ, ਉਹ ਗਲਤ ਹੋਊਗਾ, ਘੱਟ ਹੋਊਗਾ।
ਨਹੀਂ ਨਹੀਂ, ਤੁਸੀਂ ਛੱਡ ਦਿਓ।
ਹਾਂ,
ਮੈਂ ਕਹਿੰਦਾ ਜੇ ਤੁਸੀਂ ਟੈਕਸ ਘੱਟ ਲਿੱਤਾ ਹੈ ਤਾਂ ਤੁਸੀਂ ਪਾਰਟੀਆਂ ਕੋ ਹੋਰ ਟੈਕਸ ਲੈ ਕੇ ਭਰੋਗੇ?
ਵੇਖੋ ਜੀ, ਜੇ ਕੋਈ ਇਹੋ ਜਿਹੀ ਗੱਲ ਕੋਈ ਨਿਕਲਦਾ ਵਾ ਤੇ ਆਪਾਂ ਹਾਂ ਉੱਥੇ
ਭਰੋਗੇ? ਭਰੋਗੇ ਨਾ? ਵੇਖੋ, ਮੇਰੇ ਕਹਿਣ ਤੇ ਕਹਿ ਰਹੇ ਨੇ ਜਿਹੜੇ ਟੈਕਸ ਘੱਟ ਭਰੇ ਨੇ ਅਸੀਂ ਭਰਵਾ ਲੈਂਦੇ ਆ, ਤੇ ਪਹਿਲਾਂ ਇਹਨਾਂ ਨੇ ਕੀ ਕੀਤਾ ਫਿਰ? ਇਹਦਾ ਮਤਲਬ ਇਹ ਕੰਮ ਕਰਨ ਦੇ ਨੇ, ਆਪਣੇ ਮੂੰਹੋਂ ਮੰਨਣ ਦੇ ਕਿ ਆਪਾਂ ਭਰਵਾ ਲਾਂਗੇ।
ਨਹੀਂ, ਮੇਰੀ ਸੁਣੋ ਭਾਜੀ ਗੱਲ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ, ਦੱਸੋ ਫਿਰ ਕੀ ਗੱਲ?
ਜੇ ਮੰਨ ਲਓ ਜੇ ਹੁੰਦਾ ਨਾ, ਜੇ ਕੋਈ ਇਹੋ ਜਿਹੀ ਗੱਲ ਆ, ਠੀਕ ਹੈ ਨਾ, ਆਪਾਂ ਕੁਛ ਨਹੀਂ ਵਿੱਚੋਂ ਖਾਧਾ ਨਾ ਲੈਣਾ ਦੇਣਾ।
ਹਾਂਜੀ, ਕਿਉਂ ਨਹੀਂ ਖਾਧਾ ਭਾਜੀ?
ਜੇ ਇੱਕ ਮਿੰਟ ਮੇਰੀ
ਮੈਨੂੰ ਇੱਕ, ਚਲੋ ਤੁਸੀਂ ਖਾਧਾ ਨਹੀਂ, ਸਰਕਾਰ ਦਾ ਕਿਉਂ ਤੁਸੀਂ ਨੁਕਸਾਨ ਕਰਾਤਾ? ਸਰਕਾਰ ਅੱਗੇ ਕਹਿੰਦੀ ਆਪਾਂ ਘਾਟੇ 'ਚ ਚੱਲਣ ਦੀ ਆ, ਜਿਹਦਾ ਟੈਕਸ ਭਾਜੀ 50,000 ਤੋਂ ਉੱਪਰ ਬੰਦਾ 16,000 ਦਾ ਟੈਕਸ ਕਿੱਦਾਂ ਇਹਨਾਂ ਨੇ ਪੇ ਕਰਤਾ?
ਨਾ ਨਾ, ਮੈਂ ਕਹਿੰਦਾ ਵੀ
ਦੂਜਾ ਸੁਪਰੀਮ ਕੋਰਟ ਨੇ ਕਿਹਾ 2020 ਤੋਂ ਪਹਿਲਾਂ ਦੀਆਂ ਗੱਡੀਆਂ ਰਜਿਸਟਰ ਹੀ ਨਹੀਂ ਕਰਨੀਆਂ, 2024 ਚ ਉਹ ਰਜਿਸਟਰ ਵੀ ਕਰਤੀਆਂ, ਉਹਨਾਂ ਦਾ ਟੈਕਸ ਦਾ ਵੀ ਘਪਲਾ। ਇੱਕ ਅੱਧੀ ਗੱਡੀ 'ਚ ਇਹਨਾਂ ਨੇ ਟੈਕਸ ਪੇ ਕਰਤਾ, ਕਈਆਂ 'ਚ ਤਾਂ ਇਹਨਾਂ ਨੇ ਭਾਈ ਟੈਕਸ ਨਹੀਂ ਪੇ ਕੀਤਾ ਆ।
ਮੈਂ ਕਿਹਾ ਸਾਰੇ ਪਿੰਡ ਹੋਣੀ ਸੱਚੀ ਗੱਲ, ਕੋਈ ਗੱਲ ਨਹੀਂ ਆ।
ਕਿਉਂ ਨਹੀਂ ਹੋ ਸਕਦਾ ਭਾਜੀ?
ਮੈਂ ਤੁਸੀਂ ਨੰਬਰ ਲੈ ਕੇ ਦੋ ਭਾਜੀ, ਮੈਂ
ਤੁਸੀਂ, ਮੈਂ ਤੁਹਾਨੂੰ ਨੰਬਰ ਲਿਖੋ, ਵਿਖਾਓ, ਲਿਖੋ ਨੰਬਰ ਸਾਰਿਆਂ ਦੇ ਲਿਖੋ। ਇਹਦਾ ਕੱਢੋ ਟੈਕਸ ਕਿੰਨਾ ਪੇ ਕੀਤਾ 2020 ਤੋਂ ਜੇ ਕੱਢੋ ਇਹਦਾ ਟੈਕਸ ਕਿੰਨਾ ਭਰਿਆ ਤੁਸੀਂ।
ਇਹਦਾ ਫੋਰਚੂਨਰ ਦਾ ਕੱਢੋ ਟੈਕਸ ਕਿੰਨਾ ਭਰਿਆ ਜੀ?
ਫੋਰਚੂਨਰ ਲਵੋ ਨਾ, 50 ਲੱਖ ਦੀ ਗੱਡੀ ਆ ਤੇ 3 ਲੱਖ ਦੀ, 3 ਲੱਖ ਦੀ ਕੱਲੀ ਕੱਲੀ RC ਆ, ਤੇ ਇਹਨਾਂ ਨੇ ਵੇਖਦੇ ਕਿੰਨਾ ਟੈਕਸ ਪੇ ਕੀਤਾ।
3 ਲੱਖ ਦੀ RC।
ਕੱਢੋ ਭਾਈ ਕਿੰਨਾ ਟੈਕਸ ਪੇ ਕੀਤਾ ਇਹਦਾ। ਇਹ ਹੋਣੀ ਨਹੀਂ ਚਾਹੀਦੀ, ਇਹ 2020 ਦੀ ਆ ਗੱਡੀ, ਇਹ BS4 ਆ, ਇਹ ਹੋਣੀ ਨਹੀਂ ਚਾਹੀਦੀ ਰਜਿਸਟਰ। ਇਹਨਾਂ ਨੇ ਰਜਿਸਟਰ ਵੀ ਕਰਤੀ ਆ ਕਿਉਂਕਿ ਉਹਨਾਂ ਨੂੰ ਪਤਾ ਵਾ 50-50 ਲੱਖ ਦੀ ਗੱਡੀਆਂ ਲੋਕਾਂ ਦੀਆਂ ਕੰਡਮ ਹੋ ਜਾਣੀਆਂ ਵਾ। ਇਹਨਾਂ ਨੇ ਉਹਦੇ ਕੋਲ ਮੋਟੇ ਪੈਸੇ ਲਿੱਤੇ ਤੇ ਉਹ ਰਜਿਸਟਰ।
ਨਹੀਂ ਭਾਜੀ, ਮੈਂ ਕੋਈ ਆ ਨਹੀਂ ਭਾਜੀ ਕੋਲ ਲਿਆ ਨਹੀਂ, ਜੋ ਆਪਾਂ ਕਿਹਾ ਉਹ
ਮੈਨੂੰ ਇੱਕ ਚੀਜ਼ ਦੱਸੋ ਉਹ ਭਾਜੀ ਮੇਰੇ, ਇਹ ਮੋਗੇ ਦੀ ਗੱਡੀ ਆ, ਮੈਨੂੰ ਇਹ ਦੱਸੋ ਮੋਗੇ ਦੀ ਗੱਡੀ ਅੰਮ੍ਰਿਤਸਰ ਦੀ ਤਹਿਸੀਲ ਚੋਂ ਕਿਉਂ ਹੋਣਾ ਹੀ ਰਜਿਸਟਰ? ਮੋਗੇ RTA ਨਹੀਂਗਾ, ਜਲੰਧਰ RTA ਨਹੀਂ, ਲੁਧਿਆਣੇ RTA ਨਹੀਂ, ਅੰਮ੍ਰਿਤਸਰ ਸ਼ਹਿਰ RTA ਨਹੀਂ ਬੈਠਾ?
ਨਹੀਂ। ਉਹ ਵੇਖੋ, ਉਹ ਵੇਖੋ ਤੁਸੀਂ ਮੈਨੂੰ ਸਾਰਾ ਕੁਝ ਮੈਨੂੰ ਭਾਜੀ, ਮੈਂ ਕਿਉਂ ਨਹੀਂ ਦਊਂਗਾ?
ਨਹੀਂ ਭਰਨ ਦੇ, ਪਤਾ ਕਿਉਂ ਨਹੀਂ ਭਰਨ ਦੇ? ਕਿਉਂਕਿ ਇਹਨਾਂ ਨੇ ਇਹਦਾ ਟੈਕਸ ਭਰਿਆ ਹੀ ਨਹੀਂ ਆ। ਭਰੋ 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 ਭਰੋ,
ਕਿਹੜਾ ਹੈਗਾ ਤੁਹਾਨੂੰ? ਮੇਰੀ ਗੱਲ ਸੁਣ, ਕਿਹੜਾ ਘਾਟੇ ਪਾਰਟੀ ਭਰਾਵਾਂਗੇ, ਐਡੀ ਗੱਲ ਥੋੜਾ ਹੈਗੀ ਹੈ।
ਜਿਹੜਾ ਘਾਟਾ ਉਹ ਪਾਰਟੀਆਂ ਕੋ ਭਰਾਵਾਂਗੇ, ਤੇ ਪਹਿਲਾਂ ਕਿਉਂ ਨਹੀਂ ਭਰਵਾਇਆ? ਮੈਂ ਰੋਲਾ ਪਾਇਆ ਤੇ ਕਹਿੰਦੇ ਮੈਂ ਪਾਰਟੀਆਂ ਕੋ ਭਰਵਾ ਲੈਣਾ, ਤੇ ਪਹਿਲਾਂ ਵਾਲਾ ਟੈਕਸ ਕਿੱਥੇ ਆ?
ਇਹਦੇ ਬਾਰੇ ਵੇਖੋ ਜੀ, ਸਾਨੂੰ ਨਹੀਂ ਪਤਾ ਹੈਗਾ। ਮੈਂ ਵੀ ਪਹਿਲੀ ਵਾਰ ਲੱਗਾ ਸੀਟ ਤੇ, ਮੈਨੂੰ ਨਹੀਂ ਇਹਦੇ ਬਾਰੇ ਨੌਲੇਜ।
ਕਿਹਨੂੰ ਪਤਾ ਜੀ? ਕਿਹਨੂੰ ਪਤਾ ਭਾਜੀ? ਕਿਹਨੂੰ ਪਤਾ ਭਾਜੀ?
ਮੈਂ ਕਿਹਾ ਅਸੀਂ ਤਾਂ ਜੋ ਗੂਗਲ ਕੱਢਦੇ ਅਸੀਂ ਸਰਚ ਕਰਕੇ ਉਹ ਕਰਦੇ ਰਹੇ ਹਾਂ।
ਕਿਹਨੂੰ ਪਤਾ ਭਾਜੀ? ਵੀਰ ਜੀ, ਮੈਨੂੰ ਇੱਕ ਚੀਜ਼ ਦੱਸੋ। ਅੱਛਾ ਚਲੋ ਸਾਰੀਆਂ ਗੱਲਾਂ ਛੱਡੀਏ, ਪੈਸੇ ਦੀ ਗੱਲ ਛੱਡੀਏ, ਸੁਪਰੀਮ ਕੋਰਟ ਦੇ ਆਰਡਰ ਦਾ ਪਤਾ ਆਪਾਂ ਨੂੰ?
ਉਹੀ ਤੇ ਤੁਹਾਨੂੰ ਦੱਸਿਆ, ਤੇ ਮੈਨੂੰ ਦੋ ਲੈ ਕੇ ਨੰਬਰ। ਹਾਂਜੀ,
ਕੋਈ 20 ਤੋਂ ਪਹਿਲਾਂ ਜਿਹੜੀਆਂ ਗੱਡੀਆਂ ਗਈਆਂ ਵਾ ਉਹਨਾਂ ਦਾ ਆਪਾਂ ਰਜਿਸਟਰ ਨਹੀਂ ਕਰਨੀਆਂ, ਉਹ BS4 ਨਹੀਂ ਕਰ ਸਕਦੇ।
ਨਹੀਂ ਕਰ ਸਕਦੇ, ਨਹੀਂ ਕਰ ਸਕਦੇ ਨਾ, ਪਰ ਇੱਕ ਮਿੰਟ
ਇਹ ਭਾਜੀ ਫਿਰ ਕਿੱਦਾਂ ਹੋ ਗਈਆਂ? ਤੁਹਾਨੂੰ ਇੱਥੋਂ ਤੱਕ ਦੱਸਦਾ, ਕਈ ਕਾਗਜ਼ ਵੀ ਇਹਨਾਂ ਨੇ ਡੁਪਲੀਕੇਟ ਲਾਏ ਜੇ। ਜਿਹੜੀਆਂ ਫਾਈਨੈਂਸ ਗੱਡੀਆਂ ਨੇ ਨਾ, ਇਹ ਉਹਨਾਂ ਤੇ ਵੀ ਚਾੜਨ ਦੇ ਕਿ ਆਪਣੀਆਂ ਵਾ ਕੈਸ਼ ਤੇ ਨੇ, ਤਾਂ ਕਿ ਉਹਨਾਂ ਦਾ ਲੋਨ ਵੀ ਖਤਮ ਹੋ ਜਾਏ, ਗੱਡੀਆਂ ਫੜੀਆਂ ਹੀ ਨਹੀਂ ਜਾਣ ਕਦੀ। ਬਹੁਤ ਮੋਟੇ ਲੈਵਲ ਤੇ ਘਪਲਾ ਚੱਲਣ ਦੇ ਇੱਥੇ। ਜਾਓ ਨਾ ਵੇਖੋ। ਨਹੀਂ ਨਹੀਂ, ਕੋਈ ਨਹੀਂ, ਮੈਂ ਪਾਣੀ ਪੀ ਲਾਂਗਾ, ਮੈਂ ਪਾਣੀ ਪੀ ਲਾਂਗਾ, ਮੇਰੀ ਛੱਡੋ। ਮੈਨੂੰ ਇੱਕ ਚੀਜ਼ ਦੱਸੋ, ਮੇਰੀ ਗੱਲ ਸੁਣੋ, ਇਹ ਮੋਗੇ ਦੀ ਗੱਡੀ ਆ, ਠੀਕ ਆ, 2020 ਦੀ ਪਹਿਲਾਂ ਦੀ, ਇਹ BS4 ਹੋ ਗਈ, ਹੋ ਗਈ ਕਿ ਨਹੀਂ ਹੋਈ?
ਤੁਸੀਂ ਮੈਨੂੰ। ਹਾਂ ਹਾਂਜੀ,
ਇਹ ਮੋਗਿਓਂ ਨਾ ਹੋ ਕੇ ਲੁਧਿਆਣਿਓਂ, ਜਲੰਧਰੋਂ, ਅੰਮ੍ਰਿਤਸਰ ਸ਼ਹਿਰ ਤੋਂ ਨਾ ਹੋ ਕੇ ਇਹ ਰਾਜਾ ਸੰਸੀ ਅੰਮ੍ਰਿਤਸਰ ਦੀ ਤਹਿਸੀਲ ਤੋਂ ਹੀ ਕਿਉਂ ਹੋ ਰਹੀ ਹੈ? ਆਪਾਂ BS4 register ਕਰ ਸਕਦੇ ਹਾਂ?
ਨਹੀਂ ਕਰ ਸਕਦੇ ਵਿਦਆਊਟ ਰੀਸਰਟੀਮੈਂਟ ਕਰਕੇ ਐਨਓਸੀ, ਐਨਓਸੀ ਤੋਂ ਬਗੈਰ।
ਸਾਰੀਆਂ ਗੱਲਾਂ ਛੱਡੋ, ਮੈਂ ਕਹਿੰਦਾ ਆਪਾਂ ਕਰ ਨਹੀਂ ਸਕਦੇ। ਭਾਈ ਕਿੱਦਾਂ? ਭਾਈ 2015 ਚ ਉਹਨੇ ਰਜਿਸਟਰ ਨਹੀਂ ਕਰਾਈ, ਹੁਣ ਕਿੱਦਾਂ ਹੋ ਰਹੀ ਹੈ?
ਇਹ ਸਾਨੂੰ ਵੇਖੋ ਜੀ, ਨਾਲ ਵੇਖੋ ਕਿਹੜੀ ਪਾਰਟੀ ਹੈ ਜੋ ਵੀ ਆ, ਸਾਨੂੰ ਨਾਲ ਆਰਸੀਆਂ ਸਾਰੇ ਡਾਕੂਮੈਂਟ ਦਿੰਦੇ ਆ।
ਕਿਹੜੀ? ਵੀਰ ਜੀ, 2020 ਤੋਂ ਪਹਿਲਾਂ ਜਿਹੜੀਆਂ ਗੱਡੀਆਂ ਸੀ ਨਾ, ਸੁਪਰੀਮ ਕੋਰਟ ਨੇ ਖਾਸ ਤੌਰ ਤੇ ਇੰਸਟਰਕਟ, ਮੇਰੀ ਗੱਲ ਸੁਣੋ ਭਾਜੀ, ਜਾਂ ਵੇਖੋ ਮੇਰੀ ਗੱਲ ਸੁਣੋ, ਜਾਂ ਮੈਨੂੰ ਸੱਚਾ ਕਹਿ ਲਓ ਜਾਂ ਮੈਨੂੰ ਝੂਠਾ ਕਹਿ ਲਓ, ਮੈਨੂੰ ਆਰਗਿਊ ਨਾ ਕਰੋ, ਮੈਨੂੰ ਇੱਕ ਚੀਜ਼ ਦੱਸ ਦਿਓ।
ਮੈਂ ਨਾ ਸਰ, ਜੇ ਤੁਹਾਡਾ ਕੋਈ ਮੈਂ ਕਹਿੰਦਾ ਵੀ ਕਾਨੂੰਨ ਦੇ ਹਿਸਾਬ ਚੱਲਣ ਦੇ ਨਹੀਂ ਹਾਂ ਹਾਂ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਸੁਪਰੀਮ ਕੋਰਟ ਦੇ ਆਰਡਰ ਸੀ 2020 ਤੋਂ ਪਹਿਲਾਂ ਜਿਹੜੀਆਂ ਗੱਡੀਆਂ BS4 ਸਾਰੀਆਂ ਬੰਦ ਕਰ ਦਿੱਤੀਆਂ ਜਾਣ, ਉਹਨਾਂ ਦੀ ਰਜਿਸਟ੍ਰੇਸ਼ਨ ਨਾ ਕੀਤੀ ਜਾਵੇ। ਇਹ 2015 ਦੀਆਂ, 14 ਦੀਆਂ ਗੱਡੀਆਂ ਵੇਖ ਲਓ, ਤੁਸੀਂ 2024 ਚ ਕਿੱਦਾਂ ਰਜਿਸਟਰ ਕਰਤੀਆਂ? ਹੋ ਸਕਦੀਆਂ ਕਿ ਨਹੀਂ ਹੋ ਸਕਦੀਆਂ?
ਹੋ ਸਕਦੀਆਂ ਭਾਜੀ, ਹੋ ਸਕਦੀਆਂ।
ਇੱਕ ਮਿੰਟ, ਉਹ ਫੇਰ ਸਕਦੀਆਂ ਜੇ ਆਪਾਂ ਕੋਈ ਐਨਓਸੀ ਉਹਨਾਂ ਦੀ ਗੱਲ ਹੈ।
ਭਾਜੀ, ਜਦੋਂ ਸਰਕਾਰ ਕਹਿ ਰਹੀ BS4 engine ਹੀ ਬੰਦ ਆ, ਤੇ ਆਪਾਂ 2024 ਚ ਉਹਨੂੰ ਰਜਿਸਟਰ ਕਰ ਸਕਦੇ ਆ?
ਤੁਸੀਂ ਸਰ ਮੇਰੀ ਇੱਕ ਮਿੰਟ ਬੇਨਤੀ, ਆਪਾਂ ਨਹੀਂ ਕਰ, ਆਪਾਂ ਐਨਓਸੀ ਕਰ ਸਕਦੇ ਹਾਂ, ਫਿਰ ਐਨਓਸੀ ਕਰ ਸਕਦੇ ਹਾਂ।
ਭਾਜੀ, ਹਾਂ ਜਾਂ ਨਾ 'ਚ ਪਹਿਲਾਂ ਜਵਾਬ ਦਿਓ। ਨਹੀਂ ਕਰ ਸਕਦੇ ਨਾ? ਬਸ ਇਹ ਆਪਣੇ ਮੂੰਹੋਂ ਕਹਿ ਰਹੇ ਨਹੀਂ ਰਜਿਸਟਰ ਕਰ ਸਕਦੇ, ਫਿਰ ਇਹ ਕਿੱਦਾਂ ਕਰ ਰਹੇ ਨੇ? ਟੈਕਸ ਦਾ ਜਿੱਥੋਂ ਤੱਕ ਆਇਆ, ਟੈਕਸ ਤੁਹਾਨੂੰ ਇਹਨਾਂ ਦਾ ਆਨਲਾਈਨ ਕੱਢ ਕੇ ਵਿਖਾਤਾ ਵਾ। ਜਿਹਦਾ ਟੈਕਸ 50,000 ਤੋਂ ਉੱਪਰ ਬਣਦਾ ਸੀ, ਇਹਨਾਂ ਨੇ ਸਿਰਫ ਉਹਦਾ 16,000 ਟੈਕਸ ਲਾਇਆ, ਬਾਕੀ ਸਾਰੇ ਇਹਨਾਂ ਦੇ ਜੇਬ 'ਚ ਨੇ। ਇਹ ਕਹਿੰਦੇ ਜੀ ਉੱਪਰੋਂ ਐਸਡੀਐਮ ਮੈਡਮ ਕੋਲ ਅਪਰੂਵ ਲੈਣੇ। ਇਹਦਾ ਮੈਂ ਥੱਲੋਂ ਲੈ ਕੇ ਉੱਪਰ ਤੱਕ ਸਭ ਰਲੇ ਨੇ, ਕਿਉਂਕਿ ਐਸਡੀਐਮ ਇੱਕ ਬਹੁਤ ਵੱਡੀ ਪੋਸਟ ਆ, ਉਹ ਵੀ ਤਾਂ ਵੇਖ ਸਕਦੇ ਨੇ ਕਿ ਇਹ 2020 ਤੋਂ ਪਹਿਲਾਂ ਦੀਆਂ ਗੱਡੀਆਂ BS4 ਦੇ, ਇਹਨਾਂ ਨੂੰ ਰਜਿਸਟਰ ਨਹੀਂ ਕਰਨਾ। ਸੁਪਰੀਮ ਕੋਰਟ ਦੇ ਸਾਫ਼ ਸਾਫ਼ ਆਰਡਰ ਨੇ, ਤੇ ਫਿਰ ਵੀ ਇਹ ਅੰਮ੍ਰਿਤਸਰ ਦੀ ਤਹਿਸੀਲ ਰਾਜਾਸਾਂਸੀ ਤੋਂ ਰਜਿਸਟਰ ਹੋ ਰਹੀ ਹੈ ਤੇ ਕਰੋੜਾਂ ਦਾ ਟੈਕਸ ਚੋਰੀ ਹੋ ਰਿਹਾ। ਇੱਕ ਚੀਜ਼ ਹੋਰ ਵੇਖੋ, ਗੱਡੀਆਂ ਨੂੰ ਨੰਬਰ ਕੀ ਲਾ ਰਹੇ ਨੇ? PB 93। 2014 ਦੀ ਗੱਡੀ ਨੂੰ ਵੀ PB 93, 2015 ਦੀ, 16 ਦੀ, 17 ਦੀ, 18 ਦੀ, 19 ਦੀ, 20 ਦੀ, 21 ਦੀ ਗੱਡੀ ਨੂੰ ਵੀ PB 93 ਲਾ ਰਹੇ ਨੇ, ਜਦ ਕਿ PB 93 ਹੋਇਆ ਹੀ 23 ਚ ਸ਼ੁਰੂ ਜੇ। ਇੱਕ ਫੋਰਚੂਨਰ ਆ 2020 ਦੀ, ਜੋ ਕਿ BS4, ਸਭ ਕੁਝ ਸ਼ੋਅ ਹੋ ਗਿਆ ਕਿ ਇਹਨਾਂ ਨੇ ਚੜਾਇਆ ਵਾ, ਕਾਗਜ਼ ਕੋਈ ਸਭ ਫਾਰਮ ਸ਼ੋਅ ਹੋਏ, ਲੇਕਿਨ ਟੈਕਸ ਸ਼ੋਅ ਨਹੀਂ ਹੋਇਆ ਕਿਉਂਕਿ ਟੈਕਸ ਆਪਾਂ ਭਰਿਆ ਹੀ ਨਹੀਂ ਉਹਦਾ।
ਨਹੀਂ, ਉਹ ਫਾਰਮ ਹੋ ਗਈ ਆ, ਇਹ ਨਹੀਂ ਗੱਲ।
ਹੁਣ ਦੱਸੋ ਜੀ, 2020 ਦੀ ਫੋਰਚੂਨਰ ਦਾ ਟੈਕਸ 2024 ਚ ਕਿੰਨਾ ਬਣਦਾ ਜੀ? 3 ਲੱਖ ਰੁਪਈਆ, ਘੱਟੋ ਘੱਟ 3 ਲੱਖ ਰੁਪਈਆ ਬਣਦਾ, ਜੋ ਕਿ ਇਹਨਾਂ ਨੇ ਭਰਿਆ ਹੀ ਨਹੀਂ ਹੈ ਤੇ ਰਜਿਸਟਰ ਕਰਤੀ ਗੱਡੀ। ਦੱਸੋ ਹੁਣ ਇਹ ਘਪਲਾ ਨਹੀਂ ਹੈ ਤਾਂ ਕੀ ਹੁੰਦਾ? ਠੀਕ ਹੈ ਜੀ, ਸ਼ੋਅ ਨਹੀਂ ਨਾ ਹੋਇਆ ਤੁਹਾਨੂੰ ਟੈਕਸ, ਇਹ ਇਹਨਾਂ ਦੇ ਥਰੂ ਹੀ ਹੋਇਆ ਵਾ।
ਮੈਂ ਕਿਹਾ ਸਰ
ਮੈਂ ਤੁਹਾਨੂੰ ਸਾਫ਼ ਦੱਸਣ ਡਿਆ। ਅੱਜ ਆਪਾਂ ਹੁਣ ਤੁਹਾਨੂੰ ਬਰੀਫ ਕਰਦਾ ਇੱਕ ਵਾਰ। ਅੱਜ ਆਪਾਂ ਆਏ ਆ ਜੀ ਰਾਜਾਸਾਂਸੀ ਤਹਿਸੀਲ ਆ ਅੰਮ੍ਰਿਤਸਰ ਦੀ, ਅਰਦੀਪਕ ਜੀ ਨੇ ਐਮਟੀਸੀ, ਇਹਨਾਂ ਵੱਲੋਂ BS4 ਦੀਆਂ ਜਿਹੜੀਆਂ ਗੱਡੀਆਂ ਨੇ ਉਹਨਾਂ ਨੂੰ ਅਪਰੂਵ ਕੀਤਾ ਜਾ ਰਿਹਾ। ਟੈਕਸ ਦੀ ਮੋਟੇ ਲੈਵਲ ਤੇ ਚੋਰੀ ਕੀਤੀ ਜਾ ਰਹੀ ਹੈ, ਕਿਉਂਕਿ BS4 ਦੀ ਪਹਿਲੀ ਗੱਡੀ ਹੈ, ਪਹਿਲੀ ਗੱਲ ਤਾਂ 2024 ਚ ਰਜਿਸਟਰ ਹੋ ਨਹੀਂ ਸਕਦੀ, ਕਿਉਂਕਿ 2020 ਚ ਹੀ ਸੁਪਰੀਮ ਕੋਰਟ ਦੇ ਆਰਡਰਾਂ ਤੇ ਉਹਨਾਂ ਨੂੰ ਸਾਰਿਆਂ ਨੂੰ ਬੰਦ ਕਰ ਦਿੱਤਾ ਜਾਏਗਾ ਕਿ ਇਹ ਗੱਡੀ ਹੁਣ ਨਹੀਂ ਚੱਲਣੀ। ਫਿਰ ਵੀ 2024 ਚ ਉਹਨਾਂ ਨੂੰ ਰਜਿਸਟਰ ਕੀਤਾ ਜਾ ਰਿਹਾ, ਟੈਕਸ ਕਹਿੰਦਾ ਭਰਿਆ ਹੀ ਨਹੀਂ ਜਾ ਰਿਹਾ। ਫੋਰਚੂਨਰ ਇੱਕ ਗੱਡੀ ਕੱਢ ਕੇ ਦਿੱਤੀ ਨਾ, ਇਹਨਾਂ ਕੋਲ ਟੈਕਸ ਦੀ ਡਿਟੇਲ ਨਹੀਂ ਹੈ ਕਿ ਆਪਾਂ ਟੈਕਸ ਭਰਿਆ ਵਾ, ਟੈਕਸ ਭਰਿਆ ਹੀ ਨਹੀਂ ਹੈ ਬਿਲਕੁਲ। ਇੱਕ i10 ਦੀ ਦਿੱਤੀ ਹੈ ਜਿਹਦਾ ਟੈਕਸ ਬਣਦਾ ਸੀਗਾ 56,000 ਰੁਪਿਆ, ਇਹਨਾਂ ਵੱਲੋਂ ਸਿਰਫ 16,000 ਰੁਪਿਆ ਟੈਕਸ ਭਰਿਆ ਗਿਆ ਵਾ। ਇੱਥੇ ਕਰੋੜਾਂ ਦਾ ਘਪਲਾ ਚੱਲਣ ਡਿਆ ਵਾ। ਥੱਲੋਂ MTC ਤੋਂ ਲੈ ਕੇ SDM ਤੱਕ ਸਭ ਰਲੇ ਨੇ, ਕਿਉਂਕਿ MTC approve ਕਰਦਾ, ਬਾਅਦ ਚੋਂ SDM ਸਾਹਿਬ ਦੇ ਸਾਈਨ ਹੁੰਦੇ ਨੇ, ਉਸ ਤੋਂ ਬਾਅਦ ਨੰਬਰ ਲੱਗਦਾ। ਜਿਹੜਾ PB 93 ਆ, ਉਹ 2023 ਚ ਸ਼ੁਰੂ ਹੋਇਆ ਵਾ PB 93, ਤੇ ਇਹ 2014 ਦੀਆਂ ਗੱਡੀਆਂ ਨੂੰ ਵੀ PB 93 ਲਾਈ ਜਾ ਰਹੇ ਤਾਂ ਕਿ ਪਤਾ ਹੀ ਨਾ ਲੱਗੇ ਇਹ ਗੱਡੀ 2014 ਦੀ ਹੈਗੀ ਹੈ। ਧੰਨਵਾਦ ਜੀ।
ਕਿੱਦਾਂ ਮਿਲ ਗਿਆ ਤੁਹਾਨੂੰ ਕੱਲ੍ਹ ਨੂੰ।
ਉਹ ਭਾਜੀ, ਮਿਲਣ ਮੂਲਣ ਦੀ ਕੋਈ ਗੱਲ ਨਹੀਂ, ਮੈਨੂੰ ਉਹ ਕੰਮ ਕਰ ਦੋ, ਮੈਂ ਕਰਪਸ਼ਨ ਕਰਪਸ਼ਨ ਵੱਲ ਨਹੀਂ ਕਰਾਂ। ਬਸ ਤੁਸੀਂ ਆ ਜਿਹੜਾ ਗਲਤ ਕੰਮ ਕੀਤਾ ਇਹਨੂੰ ਮੰਨੋ ਕਿ ਹਾਂ ਆਪਾਂ ਟੈਕਸ ਲਾਇਆ ਨਹੀਂ ਹੈ, ਆਪਾਂ ਪੈਸੇ ਖਾਦੇ ਨੇ, ਬਸ ਉਹਨਾਂ ਹੀ ਬੜਾ। ਮੈਨੂੰ ਨਾ ਮਿਲਣ ਲਈ ਕਹੋ ਕਿ ਮੈਂ ਤੁਹਾਨੂੰ ਮਿਲ ਲਾਂਗਾ, ਮੈਂ ਨਹੀਂ ਇਹੋ ਜਿਹੇ ਕੰਮ ਕਰਦਾ ਹੁੰਦਾ ਜੀ। ਕੋਈ ਗੱਲ ਨਹੀਂ।